ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨ ਲੀਲਾ ਬਾਰੇ, ਜੋ ਕਿ ਪੰਜ ਸੌ ਪੰਜਾਹ ਸਾਲ ਪਹਿਲਾਂ ਉਹਨਾਂ ਨੇ ਕਹੀਆਂ ਗੱਲਾਂ ਅੱਜ ਵੀ ਸੱਚ ਹੋ ਰਹੀਆਂ ਨੇ ਤੇ ਹੁੰਦੀਆਂ ਰਹਿਣਗੀਆਂ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਤਲਵੰਡੀ ਸਾਬੋ ਵਿਖੇ, ਜੋ ਕਿ ਪਾਕਿਸਤਾਨ ਵਿੱਚ ਸਥਿਤ ਹੈ, ਉੱਥੇ ਹੋਇਆ। ਉਹਨਾਂ ਜੀ ਦੀ ਮਾਤਾ ਜੀ ਦਾ ਨਾਮ ਤ੍ਰਿਪਤਾ ਦੇਵੀ ਤੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਜੀ ਸੀ। ਗੁਰੂ ਜੀ ਦਾ ਜਨਮ ਤੇ ਬਚਪਨ ਤੇ ਕਹਾਣੀਆਂ ਤੇ ਸਿੱਖਿਆਵਾਂ ਤੇ ਯਾਤਰਾਵਾਂ, ਉਦੇਸ਼। ਜਨਮ ਬਾਰੇ ਮੈਂ ਦੱਸ ਹੀ ਦਿੱਤਾ, ਉਸ ਤੋਂ ਬਾਅਦ ਸਿੱਖਿਆਵਾਂ। ਇੱਕ ਵਾਰ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਵੀਹ ਰੁਪਏ ਦਿੱਤੇ ਤੇ ਸੌਦਾ ਲੈ ਕੇ ਆਉਣ ਲਈ ਕਿਹਾ, ਤੇ ਉਹਨਾਂ ਨੇ ਰਸਤੇ ਵਿੱਚ ਹੀ ਉਹਨਾਂ ਵੀਹ ਰੁਪਈਆਂ ਦਾ ਭੋਜਨ ਭੁੱਖੇ ਸਾਧੂਆਂ ਨੂੰ ਖਿਲਾ ਦਿੱਤਾ ਤੇ ਇੱਦਾਂ ਹੀ ਘਰ ਵਾਪਸ ਆ ਗਏ ਤੇ ਕਿਹਾ, ਇਹ ਹੀ ਅਸਲ ਸੱਚਾ ਸੌਦਾ ਹੈ। ਉਸ ਤੋਂ ਬਾਅਦ ਇੱਕ ਵਾਰ ਗੁਰੂ ਜੀ ਤਿੰਨ ਦਿਨ ਨਦੀ ਵਿੱਚ ਚਲੇ ਗਏ ਤੇ ਤਿੰਨ ਦਿਨਾਂ ਲਈ ਵਾਪਸ ਨਹੀਂ ਆਏ। ਜਦੋਂ ਵਾਪਸ ਆਏ ਤਾਂ ਉੱਥੇ ਲੋਕਾਂ ਨੂੰ ਉਪਦੇਸ਼ ਦਿੱਤਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਸਭ ਇੱਕ ਹੀ ਪਰਮਾਤਮਾ ਦੇ ਬੱਚੇ ਨੇ। ਉਸ ਤੋਂ ਬਾਅਦ ਫਿਰ ਮੱਕੇ ਵਾਲੀ ਘਟਨਾ, ਗੁਰੂ ਜੀ ਹੱਜ ਦੇ ਸ਼ਹਿਰ ਮੱਕੇ ਵਿਖੇ ਗਏ ਤੇ ਉੱਥੇ ਮੱਕੇ ਵੱਲ ਨੂੰ ਪੈਰ ਕਰਕੇ ਲੇਟ ਗਏ ਤੇ ਉੱਥੇ ਦੇ ਲੋਕਾਂ ਨੇ ਇਤਰਾਜ਼ ਕੀਤਾ ਕਿ ਮੱਕੇ ਦੀ ਬੇਅਦਬੀ ਹੋ ਗਈ, ਤੇ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਜਿੱਧਰ ਵੀ ਤੁਹਾਨੂੰ ਲੱਗਦਾ ਕਿ ਇੱਧਰ ਰੱਬ ਨਹੀਂ ਹੈ, ਮੇਰੇ ਪੈਰ ਉੱਧਰ ਕਰ ਦਿਓ। ਤੇ ਉਹਨਾਂ ਨੇ ਗੁਰੂ ਜੀ ਦੇ ਪੈਰ ਦੂਸਰੀ ਦੂਸਰੇ ਪਾਸੇ ਕਰਤੇ ਤੇ ਮੱਕਾ ਉੱਧਰ ਹੀ ਘੁੰਮ ਗਿਆ, ਗੁਰੂ ਜੀ ਦੇ ਪੈਰਾਂ ਵੱਲ ਹੀ ਮੱਕਾ ਘੁੰਮ ਗਿਆ। ਕਿ ਰੱਬ ਹਰ ਜਗ੍ਹਾ ਹੈ, ਕਣ ਕਣ ਵਿੱਚ ਰੱਬ ਵਸਦਾ ਹੈ, ਚਾਰੇ ਪਾਸੇ ਰੱਬ ਦਾ ਵਾਸਾ ਹੈ। ਹਰਿਦੁਆਰ ਦੀ ਘਟਨਾ। ਹਰਿਦੁਆਰ ਗੰਗਾ ਵਿੱਚ ਲੋਕ ਪੂਰਬ ਵੱਲ ਮੂੰਹ ਕਰਕੇ ਪਾਣੀ ਸੁੱਟ ਰਹੇ ਸਨ ਤੇ ਗੁਰੂ ਜੀ ਉਹਨਾਂ ਦੇ ਉਲਟ ਦਿਸ਼ਾ ਵਿੱਚ ਪਾਣੀ ਸੁੱਟਣ ਲੱਗ ਗਏ ਤੇ ਲੋਕ ਕਹਿਣ ਲੱਗੇ ਕਿ ਤੁਸੀਂ ਇੰਜ ਕਿੱਦਾਂ ਕਰ ਰਹੇ ਹੋ? ਤੇ ਗੁਰੂ ਜੀ ਨੇ ਕਿਹਾ, ਜਿੱਦਾਂ ਕਿ ਤੁਹਾਡਾ ਪਾਣੀ ਤੁਹਾਡੇ ਘਰ ਤੱਕ ਨਹੀਂ ਪਹੁੰਚ ਸਕਦਾ, ਕਿ ਉਹ ਰੱਬ ਤੱਕ ਕਿਵੇਂ ਪਹੁੰਚ ਜਾਵੇਗਾ? ਇਹ ਸਭ ਭਰਮ, ਐਵੇਂ ਹੀ ਤੁਹਾਡਾ ਇਹ ਕੰਮ ਵਿਅਰਥ ਹੈ। ਉਸ ਤੋਂ ਬਾਅਦ ਉਦੇਸ਼ ਤੇ ਯਾਤਰਾਵਾਂ। ਗੁਰੂ ਜੀ ਨੇ ਚਾਰ ਉਦਾਸੀਆਂ ਕੀਤੀਆਂ: ਉੱਤਰ, ਦੱਖਣ, ਪੂਰਬ, ਪੱਛਮ, ਬੰਗਾਲ, ਤਿੱਬਤ, ਮੱਕਾ, ਹਰਿਦੁਆਰ ਤੇ ਬਗਦਾਦ। ਹਰ ਥਾਂ ਲੋਕਾਂ ਨੂੰ ਸੱਚ ਤੇ ਏਕਤਾ ਦਾ ਪਾਠ ਪੜ੍ਹਾਇਆ। ਰਾਜਿਆਂ, ਪੰਡਤਾਂ, ਮੌਲਵੀਆਂ ਨੂੰ ਉਹਨਾਂ ਨਾਲ ਵਿਵਾਦ ਕਰਕੇ ਉਹਨਾਂ ਨੂੰ ਸੱਚ ਦੇ ਰਾਹ ਪਾਇਆ। ਅੰਤਿਮ ਜੀਵਨ। ਗੁਰੂ ਜੀ ਕਰਤਾਰਪੁਰ ਸਾਹਿਬ ਵਿਖੇ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਜੋਤੀ ਜੋਤ ਸਮਾ ਗਏ ਤੇ ਉਸ ਸਮੇਂ ਵੀ ਉਹਨਾਂ ਨੇ ਉਪਦੇਸ਼ ਦਿੱਤਾ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਗੁਰੂ ਜੀ ਨੇ ਕਿਹਾ, ਰੱਬ ਕਿਸੇ ਮੰਦਿਰ, ਮਸਜਿਦ ਜਾਂ ਗਿਰਜਾ ਵਿੱਚ ਕੈਦ ਨਹੀਂ। ਉਹ ਹਰ ਇੱਕ ਇਨਸਾਨ ਵਿੱਚ ਵਸਦਾ ਹੈ। ਸੱਚਾਈ, ਮਿਹਨਤ ਤੇ ਪਿਆਰ ਨਾਲ ਜੀਵਨ ਜੀਣਾ, ਇਹ ਹੀ ਅਸਲ ਧਰਮ ਹੈ।